ਲੋਕ ਸਭਾ ਚੋਣਾਂ ਦੇ ਸੱਤਵੇਂ ਅਤੇ ਆਖਰੀ ਗੇੜ ਦੀਆਂ ਚੋਣਾਂ ਸਵੇਰ 7 ਵਜੇ ਫਿਲੌਰ ਵਿਧਾਨ ਸਭਾ ਹਲਕਾ 30 ਦੇ ਵੱਖ-ਵੱਖ ਪੋਲਿੰਗ ਬੂਥਾਂ ਤੇ ਵੋਟਾਂ ਪਵਾਉਣੀਆਂ ਆਰੰਭ ਹੋਈਆਂ। ਇਹਨਾਂ ਪੋਲਿੰਗ ਬੂਥਾਂ ਦਾ Doaba Hulchul channel ਦੇ ਪੱਤਰਕਾਰ ਸੁਸ਼ੀਲ ਅਹੂਜਾ ਨੇ ਦੌਰਾ ਕੀਤਾ ਤਾਂ ਦੇਖਿਆ ਕਿ ਵੋਟਰਾਂ ਵਿੱਚ ਆਪਣੀ ਆਪਣੀ ਵੋਟ ਪਾਉਣ ਦਾ ਬਹੁਤ ਉਤਸ਼ਾਹ ਹੈ। ਬੂਥਾਂ ਤੇ ਔਰਤਾਂ, ਮਰਦ, ਨੌਜਵਾਨ ਲੰਬੀਆਂ-ਲੰਬੀਆਂ ਲਾਈਨਾਂ ਵਿੱਚ ਖੜੇ ਹੋ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਸਨ। ਕਈ ਬੂਥਾਂ ਤੇ ਬਜ਼ੁਰਗਾਂ ਅਤੇ ਅਪਾਹਜ ਵੋਟਰਾਂ ਨੂੰ ਉਹਨਾਂ ਦੇ ਰਿਸ਼ਤੇਦਾਰ ਵੀਲ ਚੇਅਰ ਤੇ ਬਿਠਾ ਕੇ ਉਹਨਾਂ ਦੀਆਂ ਵੋਟਾਂ ਪਾਉਣ ਲਈ ਲੈ ਕੇ ਆਏ ਹੋਏ ਹਨ। ਲਗਭਗ 10 ਵਜੇ ਤੋਂ ਬਾਅਦ ਜਿਸ ਤਰ੍ਹਾਂ ਗਰਮੀ ਨੇ ਜ਼ੋਰ ਫੜਨਾ ਸ਼ੁਰੂ ਕੀਤਾ ਤਾਂ ਬੂਥਾਂ ਤੇ ਵੋਟਰ ਘੱਟ ਦਿਖਾਈ ਦੇਣ ਲੱਗੇ। ਇਸ ਤਰ੍ਹਾਂ ਵੱਖ-ਵੱਖ ਉਮੀਦਵਾਰ ਦੇ ਪਰਚੀਆਂ ਵਾਲੇ ਬੂਥਾਂ ਤੇ ਵੀ ਸੰਨਾਟਾ ਛਾਇਆ ਹੋਇਆ ਸੀ। ਫਿਲੌਰ ਦੇ ਐਸਡੀਐਮ ਅਮਨਪਾਲ ਸਿੰਘ ਅਹੂਜਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸ਼ਾਮ 5 ਵਜੇ ਤੱਕ 44-45% ਵੋਟਾਂ ਪੋਲ ਹੋਈਆਂ ਹਨ। ਉਹਨਾਂ ਦੱਸਿਆ ਕਿ ਹਲਕੇ ਫਿਲੌਰ ਵਿਖੇ ਸ਼ਾਂਤਮਈ ਢੰਗ ਨਾਲ ਵੋਟਾਂ ਪੋਲ ਹੋਈਆਂ ਹਨ। ਇਸ ਵਾਸਤੇ ਉਹਨਾਂ ਹਲਕਾ ਫਿਲੌਰ ਦੇ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੈ। ਫਿਲੌਰ ਤੋਂ ਪੱਤਰਕਾਰ ਸੁਸ਼ੀਲ ਅਹੂਜਾ ਦੀ ਰਿਪੋਰਟ।
ਹਾਂਜੀ ਸਰ।
ਜਿਵੇਂ ਕਿ ਆਪ ਜੀ ਨੂੰ ਪਤਾ ਹੈ, ਅੱਜ 1 ਜੂਨ ਨੂੰ ਲੋਕ ਸਭਾ 2024 ਦੀਆਂ ਚੋਣਾਂ ਦੀ ਪ੍ਰਕਿਰਿਆ ਹੋਈ ਹੈ, ਜਿਸ ਵਿੱਚ ਸਾਡੇ ਫਿਲੌਰ 030 ਅਸੈਂਬਲੀ ਹਲਕੇ ਦੇ ਵਿੱਚ, ਜੋ ਕਿ ਜਲੰਧਰ 04 ਪਾਰਲੀਮੈਂਟਰੀ ਹਲਕੇ ਦਾ ਭਾਗ ਹੈ, ਇਸ ਵਿੱਚ ਅੱਜ ਲੋਕਾਂ ਨੇ ਆਪਣੇ ਡੈਮੋਕ੍ਰੈਟਿਕ ਰਾਈਟ ਦੀ ਫਰੈਂਚਾਈਜ਼ ਦੀ ਵਰਤੋਂ ਕੀਤੀ ਹੈ। ਫਿਲੌਰ ਦੇ ਵਿੱਚ ਕੁੱਲ 242 ਬੂਥਾਂ ਦੇ ਵਿੱਚ ਇਹ VOTING ਪ੍ਰਕਿਰਿਆ ਹੋਈ ਹੈ, ਜਿਸ ਵਿੱਚ ਤਕਰੀਬਨ ਸਾਡੇ 1000 ਕੁ ਮੁਲਾਜ਼ਮ, ਸਿਵਲ ਅਤੇ ਪੁਲਿਸ ਮੁਲਾਜ਼ਮ ਨੇ ਮਿਲ ਕੇ ਇਹ ਕਾਰਜ ਕੀਤਾ ਹੈ ਤੇ ਫਿਲੌਰ ਦੇ ਵਿੱਚ ਸਾਰੀ ਹੀ ਵੋਟਾਂ ਬੜੀ ਅਮਨ ਤੇ ਸ਼ਾਂਤੀ ਨਾਲ, ਜਿਸ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਅੜਚਨ ਜਾਂ ਕੋਈ ਅਣਸੁਖਾਵੀਂ ਘਟਨਾ ਨਹੀਂ ਆਈ। ਇਸ ਵਾਸਤੇ ਮੈਂ ਫਿਲੌਰ ਵਾਸੀਆਂ ਦਾ ਬੜਾ ਸ਼ੁਕਰਗੁਜ਼ਾਰ ਹਾਂ। ਤੇ ਇਸ ਦੇ ਨਾਲ ਹੀ ਮੈਂ ਦੱਸਣਾ ਚਾਹਾਂਗਾ, ਫਿਲੌਰ ਦੇ ਵਿੱਚ ਜੋ 5 ਵਜੇ ਤੱਕ ਦੀ ਰਿਪੋਰਟ ਹੁਣ ਕੰਪਾਈਲ ਹੋਈ ਹੈ, ਉਹ ਅਰਾਊਂਡ 54-55% VOTING ਹੋਈ ਹੈ। ਜੋ ਉਸ ਤੋਂ ਬਾਅਦ 1 ਘੰਟੇ ਵਿੱਚ ਵੋਟਾਂ ਹੋਰ ਪਈਆਂ ਹਨ, ਉਹ ਫਾਈਨਲ ਫਿਗਰ ਜੋ ਹੈ, ਜਿਹੜੀਆਂ ਟੀਮਾਂ ਸਾਡੇ ਕੋਲ ਅੱਜ ਪਹੁੰਚ ਜਾਣਗੀਆਂ EVMs ਲੈ ਕੇ, ਉਸ ਤੋਂ ਉਹਨਾਂ ਦੀ ਰਿਪੋਰਟਾਂ ਤੋਂ ਅਸੀਂ ਤੇ ਅੱਜ ਇਹ EVMs ਹੁਣ ਪੋਲਿੰਗ ਪਾਰਟੀਆਂ ਆਪਣੇ ਪੋਲ ਕਲੋਜ਼ ਕਰਨ ਤੋਂ ਬਾਅਦ ਵੋਟਾਂ ਤਿਆਰ ਕਰਕੇ ਸਾਡੇ ਕੋਲ ਪਹੁੰਚਾਉਣਗੇ ਤੇ ਇਹ EVM machines ਸਾਡੇ ਕੋਲ ਪਹੁੰਚਣਗੀਆਂ। ਇਸ ਤੋਂ ਬਾਅਦ ਜਲੰਧਰ ਵਿਖੇ ਪੋਸਟ ਪੋਲ ਸਟਰੋਂਗ ਰੂਮ ਦੇ ਵਿੱਚ ਪਹੁੰਚਾਈਆਂ ਜਾਣਗੀਆਂ, ਜਿਨ੍ਹਾਂ ਤੋਂ ਅਗਲਾ ਜੋ ਕਾਰਜਕ੍ਰਮ ਹੈ, ਮਿਤੀ 4 ਤਰੀਕ ਨੂੰ ਗਿਣਤੀ ਵਾਸਤੇ ECI ਵੱਲੋਂ ਮਿੱਥਿਆ ਗਿਆ ਹੈ। Thank you.